Welcome to Goyala Classes. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡਾ ਜਿਹੜਾ C D P O ਦਾ ਪੇਪਰ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਜਿਹੜੀ ਕਿ ਸਾਰੇ ਵਿਸ਼ਿਆਂ ਤੇ ਤਿਆਰੀ Goyala Classes ਵੱਲੋਂ ਬਹੁਤ ਹੀ ਮਾਹਿਰ ਅਧਿਆਪਕਾਂ ਵੱਲੋਂ ਕਰਵਾਈ ਜਾ ਰਹੀ ਹੈ। ਇਸੀ ਸੰਬੰਧ ਨਾਲ, ਇਸੀ ਪੇਪਰ ਨਾਲ ਰਿਲੇਟਡ ਤੁਹਾਡੇ ਜਿਹੜੇ ਪੰਜਾਬੀ ਦਾ ਪੇਪਰ ਆਉਂਦਾ ਹੈ, ਉਸ ਨਾਲ ਸੰਬੰਧਿਤ ਅੱਜ ਅਸੀਂ ਲੈਕਚਰ ਚਾਰ ਵਿੱਚ ਸੱਸਾ ਨਾਲ ਸ਼ੁਰੂ ਹੋਣ ਵਾਲੇ ਮੁਹਾਵਰੇ ਬਾਰੇ ਪੜਾਂਗੇ। ਠੀਕ ਹੈ, ਜਿਵੇਂ ਸੱਸੇ ਤੋਂ ਸ਼ੁਰੂ ਹੋਣ ਵਾਲੇ ਹੈ, ਪਹਿਲੇ ਨੰਬਰ ਤੇ ਹੈ, ਜਿਵੇਂ ਐਮਸੀਕਿਊਜ਼ ਕਰਾਂਗੇ ਇਸ ਨਾਲ ਸੰਬੰਧਿਤ, ਜਿਵੇਂ ਹੈ ਸਰ ਕਰਨਾ, ਕਿਲੇ ਸਰ ਕਰਨਾ ਦਾ ਸਹੀ ਅਰਥ ਕੀ ਹੈ? ਠੀਕ ਹੈ, ਇਸ ਦੀਆਂ ਅੱਗੇ ਚਾਰ ਆਪਸ਼ਨਸ ਦਿੱਤੀਆਂ ਗਈਆਂ ਨੇ, ਅਸੀਂ ਆਪਸ਼ਨਸ ਬਾਰੇ ਪੜਾਂਗੇ। ਜਿਵੇਂ ਹੈ ਸਿਰ ਝੁਕਾਉਣਾ, ਦੂਸਰੀ ਹੈ ਹਾਰ ਮੰਨਣਾ, ਤੀਸਰੀ ਹੈ ਜਿੱਤਣਾ ਜਾਂ ਫਤਿਹ ਹਾਸਲ ਕਰਨਾ ਤੇ ਚੌਥੀ ਹੈ ਮਾਫੀ ਮੰਗਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਕਿ ਸਰ ਕਰਨਾ ਦਾ ਸਹੀ ਉੱਤਰ ਹੈ ਜਿੱਤਣਾ, ਫਤਿਹ ਹਾਸਲ ਕਰਨਾ। ਠੀਕ ਹੈ, ਜਿਵੇਂ ਸਰਦਾਰ ਹਰੀ ਸਿੰਘ ਨਲੂਏ ਨੇ ਬਹੁਤ ਸਾਰੇ ਕਿਲੇ ਸਰ ਕੀਤੇ ਸਨ। ਅੱਗੇ ਚੱਲਦੇ ਹਾਂ ਸੈਕਿੰਡ ਨੰਬਰ ਤੇ, ਜਿਵੇਂ ਸਿਰ ਦੇਣਾ ਮੁਹਾਵਰਾ ਦਰਸਾਉਂਦਾ ਹੈ, ਕਿਸ ਨੂੰ ਦਰਸਾਉਂਦਾ ਹੈ? ਅੱਗੇ ਚਾਰ ਆਪਸ਼ਨਸ ਦਿੱਤੀਆਂ ਗਈਆਂ ਨੇ, ਚਾਰ ਆਪਸ਼ਨਸ ਦੇ ਬਾਰੇ ਇੱਕ ਇੱਕ ਕਰਕੇ ਪੜ੍ਹਦੇ ਹਾਂ। ਜਿਵੇਂ ਪਹਿਲੀ ਹੈ ਨੀਂਦ ਲੈਣਾ, ਦੂਸਰੀ ਹੈ ਜਾਨ ਦੇਣਾ, ਤੀਸਰੀ ਹੈ ਜਿੱਤ ਹਾਸਲ ਕਰਨੀ ਤੇ ਚੌਥੀ ਹੈ ਕਿਸੇ ਨੂੰ ਮਾਫ ਕਰਨਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਸਿਰ ਦੇਣਾ ਦਾ ਸਹੀ ਉੱਤਰ ਹੈ ਜਾਨ ਦੇ ਦੇਣਾ। ਠੀਕ ਹੈ, ਸਿਰ ਦੇਣਾ ਦਾ ਸਹੀ ਉੱਤਰ ਕੀ ਹੈ? ਜਾਨ ਦੇ ਦੇਣਾ। ਅੱਗੇ ਦੇਖਦੇ ਹਾਂ, ਅਗਲੇ ਕੁਐਸਚਨ ਤੇ ਚੱਲਦੇ ਹਾਂ। ਤੀਸਰਾ, ਸਿਰ ਫਿਰਨਾ ਦਾ ਸਹੀ ਅਰਥ ਕੀ ਹੈ? ਠੀਕ ਹੈ, ਸਿਰ ਫਿਰਨਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਇਸ ਦੀਆਂ ਚਾਰ ਆਪਸ਼ਨਸ ਦਿੱਤੀਆਂ ਹੋਈਆਂ ਹਨ, ਅਸੀਂ ਚਾਰ ਆਪਸ਼ਨਸ ਦੇ ਬਾਰੇ ਪੜ੍ਹਦੇ ਹਾਂ। ਜਿਵੇਂ ਪਹਿਲੀ ਹੈ ਬਹੁਤ ਖੁਸ਼ ਹੋਣਾ, ਦੂਸਰੀ ਹੈ ਗੁੱਸੇ ਨਾਲ ਲਾਲ ਹੋਣਾ, ਤੀਸਰੀ ਹੈ ਚੰਬਲ ਹੋ ਜਾਣਾ ਜਾਂ ਸਮਝ ਵਿਗੜ ਜਾਣਾ ਤੇ ਚੌਥੀ ਹੈ ਬਿਮਾਰ ਹੋਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਚੰਬਲ ਹੋ ਜਾਣਾ, ਸਮਝ ਵਿਗੜ ਜਾਣਾ। ਠੀਕ ਹੈ, ਸਿਰ ਫਿਰਨਾ ਦਾ ਸਹੀ ਉੱਤਰ ਹੈ ਚੰਬਲ ਹੋ ਜਾਣਾ ਜਾਂ ਸਮਝ ਵਿਗੜ ਜਾਣਾ। ਜਿਵੇਂ ਅਸੀਂ ਆਮ ਕਹਿ ਦਿੰਦੇ ਹਾਂ ਨਾ ਕਿ ਇਸ ਬੰਦੇ ਦਾ ਤਾਂ ਸਿਰ ਫਿਰ ਗਿਆ। ਠੀਕ ਹੈ, ਜ਼ਿਆਦਾ ਪੈਸੇ ਦੇਖ ਕੇ ਇਸਦਾ ਸਿਰ ਫਿਰ ਫਿਰ ਗਿਆ ਹੈ, ਜਿਹੜਾ ਕਿਸੇ ਨੂੰ ਕੁਝ ਨਹੀਂ ਸਮਝਦਾ। ਠੀਕ ਹੈ, ਆਮ ਅਸੀਂ ਬੋਲ ਦਿੰਦੇ ਹਾਂ ਨਾ।
ਤੋ ਉਸ ਤੋਂ ਅੱਗੇ ਚੱਲਦੇ ਹਾਂ ਚੌਥੇ ਕੁਐਸਚਨ ਤੇ। ਇਹ ਹੈ, ਸਿਰੋਂ ਪਾਣੀ ਲੰਘ ਜਾਣਾ ਦਾ ਸਹੀ ਅਰਥ ਕੀ ਹੈ? ਠੀਕ ਹੈ, ਸਿਰੋਂ ਪਾਣੀ ਲੰਘ ਜਾਣਾ ਦਾ ਸਹੀ ਅਰਥ ਕੀ ਹੈ? ਇਸ ਦੀਆਂ ਆਪਸ਼ਨਸ ਪੜ੍ਹਦੇ ਹਾਂ। ਪਹਿਲੀ ਹੈ ਬਹੁਤ ਖੁਸ਼ ਹੋ ਜਾਣਾ, ਦੂਸਰੀ ਹੈ ਬਹੁਤ ਦੇਰ ਹੋ ਜਾਣੀ ਔਰ ਤੀਸਰੀ ਹੈ ਨੀਂਦ ਨਾ ਆਉਣਾ ਤੇ ਚੌਥੀ ਹੈ ਝਗੜਾ ਕਰ ਲੈਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਸਿਰੋਂ ਪਾਣੀ ਲੰਘ ਜਾਣਾ ਦਾ ਸਹੀ ਉੱਤਰ ਹੈ ਬਹੁਤ ਦੇਰ ਹੋ ਜਾਣੀ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੈ? ਬਹੁਤ ਦੇਰ ਹੋ ਜਾਣੀ। ਇਸ ਤਰ੍ਹਾਂ ਅਸੀਂ ਅਗਲੇ ਕੁਐਸਚਨ ਤੇ ਚੱਲਦੇ ਹਾਂ, ਨੰਬਰ ਪੰਜ ਤੇ। ਇਹ ਹੈ, ਸਿਰ ਮੱਥੇ ਉੱਤੇ ਮੰਨਣਾ ਦਰਸਾਉਂਦਾ ਹੈ। ਕੀ ਦਰਸਾਉਂਦਾ ਹੈ? ਅੱਗੇ ਆਪਸ਼ਨਸ ਦੇ ਵਿੱਚ ਦੇਖਦੇ ਹਾਂ। ਜਿਵੇਂ ਪਹਿਲੇ ਨੰਬਰ ਤੇ ਹੈ ਗੱਲ ਨੂੰ ਨਫ਼ਰਤ ਨਾਲ ਸੁਣਨਾ, ਦੂਸਰਾ ਹੈ ਹਰ ਗੱਲ ਖੁਸ਼ੀ ਨਾਲ ਮੰਨ ਲੈਣਾ ਔਰ ਤੀਸਰਾ ਹੈ ਬੇਇੱਜ਼ਤੀ ਕਰਨੀ ਕਰਨੀ ਔਰ ਚੌਥਾ ਹੈ ਡਰ ਜਾਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਵੀ ਅਸੀਂ ਦੇਖ ਲੈਂਦੇ ਹਾਂ। ਸਿਰ ਮੱਥੇ ਉੱਤੇ ਮੰਨਣਾ ਦਾ ਸਹੀ ਉੱਤਰ ਹੈ ਹਰ ਗੱਲ ਨੂੰ ਖੁਸ਼ੀ ਨਾਲ ਮੰਨ ਲੈਣਾ। ਠੀਕ ਹੈ, ਕੀ ਹੈ ਇਸ ਦਾ ਸਹੀ ਉੱਤਰ? ਹਰ ਗੱਲ ਨੂੰ ਖੁਸ਼ੀ ਨਾਲ ਮੰਨ ਲੈਣਾ। ਠੀਕ ਹੈ, ਅਗਲੇ ਕੁਐਸਚਨ ਤੇ ਚੱਲਦੇ ਹਾਂ। ਇਹ ਹੈ, ਸੱਤਰਿਆ ਬਹੱਤਰਿਆ ਜਾਣਾ ਦਾ ਕੀ ਮਤਲਬ ਹੈ? ਠੀਕ ਹੈ, ਤੇ ਤੁਸੀਂ ਆਮ ਹੀ ਸੁਣਿਆ ਹੋਣਾ ਕਿ ਇਹ ਤਾਂ ਸੱਤਰਿਆ ਬਹੱਤਰਿਆ ਗਿਆ ਹੈ। ਠੀਕ ਹੈ, ਆਮ ਘਰਾਂ ਦੇ ਵਿੱਚ ਬੋਲਦੇ ਹਾਂ, ਜਿਹੜੇ ਜ਼ਿਆਦਾ ਥੋੜ੍ਹੇ ਬਜ਼ੁਰਗ ਹੋ ਜਾਂਦੇ ਹੈ ਉਹਨਾਂ ਨੂੰ ਕਹਿੰਦੇ ਕਿ ਬਾਬਾ ਤਾਂ ਸੱਤਰ ਬਹੱਤਰ ਗਿਆ ਹੈ। ਠੀਕ ਹੈ, ਜਿਵੇਂ ਇਸ ਦੀਆਂ ਆਪਸ਼ਨਸ ਦਿੱਤੀਆਂ ਗਈਆਂ ਨੇ, ਬਹੁਤ ਸਿਆਣਾ ਹੋ ਜਾਣਾ, ਬੁਢਾਪੇ ਵਿੱਚ ਅਕਲ ਮਾਰੀ ਜਾਣੀ, ਤੀਸਰੇ ਨੰਬਰ ਤੇ ਹੈ ਬਹੁਤ ਦਿਲਦਾਰ ਹੋਣਾ, ਚੌਥੇ ਨੰਬਰ ਤੇ ਹੈ ਬਹੁਤ ਹੱਸਣਾ। ਠੀਕ ਹੈ, ਤੇ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਸੱਤਰਿਆ ਬਹੱਤਰਿਆ ਜਾਣਾ। ਇਸ ਦਾ ਸਹੀ ਉੱਤਰ ਹੈ ਬੁਢਾਪੇ ਵਿੱਚ ਅਕਲ ਮਾਰੀ ਜਾਣੀ। ਕੀ ਹੈ? ਬੁਢਾਪੇ ਵਿੱਚ ਅਕਲ ਮਾਰੀ ਜਾਣੀ। ਠੀਕ ਹੈ, ਅੱਗੇ ਚੱਲਦੇ ਹਾਂ। ਸਿਰ ਪੈਰ ਨਾ ਹੋਣਾ ਦਾ ਕੀ ਅਰਥ ਹੈ? ਠੀਕ ਹੈ, ਸਿਰ ਪੈਰ ਨਾ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਇਸ ਦੇ ਅੱਗੇ ਆਪਾਂ ਆਪਸ਼ਨ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਨੇ। ਜਿਵੇਂ ਪਹਿਲੇ ਨੰਬਰ ਤੇ ਹੈ ਬਹੁਤ ਜ਼ਿਆਦਾ ਲੰਮਾ ਕੰਮ ਹੋਣਾ, ਦੂਸਰਾ ਹੈ ਕੋਈ ਪਤਾ ਨਾ ਲੱਗਣਾ, ਠੀਕ ਹੈ, ਤੀਸਰਾ ਹੈ ਖੁਸ਼ੀ ਹੋ ਜਾਣਾ ਤੇ ਚੌਥਾ ਹੈ ਬਹੁਤ ਤਾਕਤਵਰ ਹੋਣਾ। ਠੀਕ ਹੈ, ਸਿਰ ਪੈਰ ਨਾ ਹੋਣਾ ਤੁਸੀਂ ਆਮ ਹੀ ਆਪਣੀ ਬੋਲਚਾਲ ਦੀ ਭਾਸ਼ਾ ਦੇ ਵਿੱਚ ਗੱਲ ਕਰ ਲੈਂਦੇ ਆ, ਜਿਵੇਂ ਕਿਸੇ ਦੇ ਬਾਰੇ ਵੀ ਕਿਸ ਦਾ ਤਾਂ ਕੋਈ ਸਿਰ ਪੈਰ ਹੀ ਨਹੀਂ ਹੈ। ਠੀਕ ਹੈ, ਇਸ ਨੂੰ ਕੁਝ ਨਹੀਂ ਪਤਾ, ਬੋਲ ਬੋਲਣ ਵਿੱਚ ਆਪਾਂ ਐਵੇਂ ਬੋਲ ਲੈਂਦੇ ਆ ਨਾ। ਤੇ ਇਸ ਦੇ ਆਪਸ਼ਨ ਦੇਖ ਲੈਂਦੇ ਆ, ਇਸ ਦਾ ਸਹੀ ਉੱਤਰ ਕੀ ਹੈ?
ਕੋਈ ਪਤਾ ਨਾ ਲੱਗਣਾ, ਠੀਕ ਹੈ, ਉਸ ਚੀਜ਼, ਉਸ ਗੱਲ ਬਾਰੇ, ਉਸ ਚੀਜ਼ ਬਾਰੇ ਕੋਈ ਪਤਾ ਨਾ ਲੱਗਣਾ, ਠੀਕ ਹੈ। ਕਿਸ ਦਾ ਉੱਤਰ ਹੈ? ਸਿਰ ਪੈਰ ਨਾ ਹੋਣਾ ਦਾ ਸਹੀ ਉੱਤਰ ਹੈ ਕੋਈ ਪਤਾ ਨਾ ਲੱਗਣਾ। ਹੁਣ ਆਪਾਂ ਅਗਲੇ ਕੁਐਸਚਨ ਤੇ ਚੱਲਦੇ ਹਾਂ। ਜਿਵੇਂ ਸਿਆਪੇ ਦੀ ਜੜ ਹੋਣਾ ਮਤਲਬ ਕੀ ਹੈ? ਸਿਆਪੇ ਦੀ ਜੜ ਹੋਣਾ ਮੁਹਾਵਰੇ ਦਾ ਮਤਲਬ ਕੀ ਹੈ? ਸਿਆਪੇ ਦੀ ਮਤਲਬ ਕਿ ਜਿਹੜਾ ਫਸਾਦ ਦੀ ਜੜ ਹੋਵੇ, ਠੀਕ ਹੈ, ਜਿਹੜਾ ਸ਼ੁਰੂਆਤ ਕਰਨੇ ਵਾਲਾ ਹੋਵੇ ਕਿਸੇ ਵੀ ਲੜਾਈ ਨੂੰ, ਕਿਸੇ ਬੁਰੇ ਕੰਮ ਨੂੰ। ਜਿਵੇਂ ਇਸ ਦੀ ਆਪਸ਼ਨ ਦਿੱਤੀਆਂ ਗਈਆਂ ਨੇ, ਨੇਕੀ ਦਾ ਮੂਲ ਪਹਿਲੀ ਹੈ, ਦੂਸਰੀ ਹੈ ਫਸਾਦ ਦੀ ਜੜ, ਠੀਕ ਹੈ, ਤੀਸਰੀ ਹੈ ਵੱਡੀ ਉਮੀਦ ਤੇ ਚੌਥੀ ਹੈ ਜ਼ਿੰਦਗੀ ਦਾ ਮਕਸਦ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਫਸਾਦ ਦੀ ਜੜ, ਜਿਸ ਤੋਂ ਕਿ ਸ਼ੁਰੂ ਸ਼ੁਰੂਆਤ ਹੋਈ ਹੋਵੇ। ਠੀਕ ਹੈ, ਹੁਣ ਆਪਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਸਿਰ ਨਾ ਚੱਕਣਾ ਸੂਚਕ ਹੈ ਕਿਸ ਦਾ ਹੈ? ਆਪਸ਼ਨਸ ਦਿੱਤੀਆਂ ਹੋਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ। ਪਹਿਲੀ ਹੈ ਬਹੁਤ ਖੁਸ਼ ਹੋਣਾ, ਦੂਸਰੀ ਹੈ ਬਹੁਤ ਡਰਨਾ, ਤੀਸਰੀ ਹੈ ਸਮਝਦਾਰੀ ਦਿਖਾਉਣਾ ਤੇ ਚੌਥੀ ਹੈ ਨੀਂਦ ਆਉਣਾ। ਠੀਕ ਹੈ, ਹੁਣ ਸਿਰ ਨਾ ਚੁੱਕਣਾ ਕਿਸ ਦਾ ਸੂਚਕ ਹੈ? ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਬਹੁਤ ਡਰਨਾ। ਜਿਵੇਂ ਆਪਾਂ ਕਹਿ ਦਿੰਦੇ ਨੇ ਕਿ ਘਰ ਵਿੱਚ ਜਿਹੜੇ ਪਿਤਾ ਜੀ ਦੇ ਆਉਣ ਤੋਂ ਬਾਅਦ ਕੋਈ ਵੀ ਬੱਚਾ ਸਿਰ ਨਹੀਂ ਚੁੱਕਦਾ, ਮਤਲਬ ਕਿ ਬਹੁਤ ਡਰ ਜਾਂਦੇ ਹਨ। ਪਿਤਾ ਜੀ ਦੇ ਡਰ ਤੋਂ ਬੱਚੇ ਜਿਹੜੇ ਹੈ ਬਹੁਤ ਡਰ ਜਾਂਦੇ ਹਨ, ਸਿਰ ਨਹੀਂ ਚੁੱਕਦੇ। ਠੀਕ ਹੈ ਨਾ? ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਤੇ, ਜਿਹੜਾ ਕਿਸ ਤਰ੍ਹਾਂ ਹੈ, ਸਿਰ ਖੁਰਕਣ ਦੀ ਵੀ ਵਿਹਲ ਨਾ ਹੋਣਾ ਦਾ ਅਰਥ ਕੀ ਹੈ? ਠੀਕ ਹੈ, ਸਿਰ ਖੁਰਕਣ ਦੀ ਵੀ ਵਿਹਲ ਨਾ ਹੋਣ ਦਾ ਅਰਥ ਕੀ ਹੈ? ਇਸ ਦੀਆਂ ਅੱਗੇ ਆਪਾਂ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਬਹੁਤ ਖੁਸ਼ ਹੋਣਾ, ਦੂਸਰੀ ਹੈ ਬਹੁਤ ਰੁੱਝੇ ਰਹਿਣਾ, ਤੀਸਰੀ ਹੈ ਬਹੁਤ ਘਮੰਡ ਕਰਨਾ ਤੇ ਚੌਥੇ ਨੰਬਰ ਤੇ ਹੈ ਬਹੁਤ ਤੰਗ ਹੋਣਾ। ਠੀਕ ਹੈ, ਹੁਣ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੋ ਸਕਦਾ ਹੈ ਬਹੁਤ ਰੁੱਝੇ ਹੋਣਾ। ਠੀਕ ਹੈ, ਸਿਰ ਖੁਰਕਣ ਦੀ ਵਿਹਲ ਨਾ ਹੋਣਾ ਦਾ ਸਹੀ ਉੱਤਰ ਹੈ ਬਹੁਤ ਰੁੱਝੇ ਹੋਣਾ। ਠੀਕ ਹੈ, ਜਿਵੇਂ ਆਪਾਂ ਬੋਲਦੇ ਹਾਂ ਕਿ ਇਹ ਤਾਂ ਕਿਸੇ ਲੇਡੀ ਬਾਰੇ ਕਿ ਇਹ ਤਾਂ ਬਈ ਸਾਰਾ ਦਿਨ ਘੁੰਮਦੀ ਫਿਰਦੀ ਰਹਿੰਦੀ ਹੈ, ਕਿ ਸਾਨੂੰ ਤਾਂ ਸਿਰ ਖੁਰਕਣ ਦੀ ਵੀ ਵਿਹਲ ਨਹੀਂ ਹੁੰਦੀ। ਠੀਕ ਹੈ, ਬੋਲ ਬੋਲਦੇ ਆ ਨਾ, ਆਮ ਗੱਲਬਾਤ ਕਰਦੇ ਹਾਂ ਆਪਾਂ। ਤੇ ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਤੇ। ਅੱਗੇ ਹੈ, ਸੋਹਲੇ ਗਾਉਣਾ ਮੁਹਾਵਰੇ ਦਾ ਕੀ ਮਤਲਬ ਹੈ? ਠੀਕ ਹੈ, ਸੋਹਲੇ ਗਾਉਣਾ ਮੁਹਾਵਰੇ ਦਾ ਕੀ ਮਤਲਬ ਹੈ? ਇਸ ਦੀਆਂ ਆਪਸ਼ਨਸ ਅੱਗੇ ਦੇਖ ਲੈਂਦੇ ਹਾਂ। ਜਿਵੇਂ ਪਹਿਲੇ ਨੰਬਰ ਤੇ ਹੈ ਰੋਣਾ, ਦੂਸਰੇ ਤੇ ਹੈ ਸ਼ਿਕਾਇਤ ਕਰਨੀ, ਤੀਸਰੇ ਨੰਬਰ ਤੇ ਹੈ ਸਿਫਤ ਕਰਨੀ, ਕਿਸੇ ਦੀ ਵਡਿਆਈ ਕਰਨੀ, ਚੌਥੇ ਨੰਬਰ ਤੇ ਹੈ ਬਦਲਾ ਲੈਣਾ। ਠੀਕ ਹੈ, ਤਾਂ ਇਸ ਦਾ ਸਹੀ ਉੱਤਰ ਕੀ ਹੈ? ਸਿਫਤ ਕਰਨੀ, ਕਿਸੇ ਦੀ ਸਿਫਤ ਕਰਨੀ ਜਾਂ ਕਿਸੇ ਦੀ ਵਡਿਆਈ ਕਰਨੀ ਇਸ ਦਾ ਸਹੀ ਉੱਤਰ ਹੈ। ਅਗਲੇ ਕੁਐਸਚਨ ਤੇ ਚੱਲਦੇ ਹਾਂ। ਸਿਰ ਤੇ ਹੱਥ ਰੱਖਣਾ ਦਾ ਕੀ ਅਰਥ ਹੈ? ਕਿ ਸਿਰ ਤੇ ਹੱਥ ਰੱਖਣਾ ਦਾ ਕੀ ਅਰਥ ਹੈ? ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਗੁੱਸਾ ਕਰਨਾ, ਦੂਸਰੇ ਨੰਬਰ ਤੇ ਹੈ ਕਿਸੇ ਦੀ ਮਦਦ ਕਰਨੀ, ਤੀਸਰੇ ਤੇ ਹੈ ਕਿਸੇ ਨੂੰ ਧਮਕਾਉਣਾ ਤੇ ਚੌਥੇ ਤੇ ਹੈ ਮਾਫ ਕਰਨਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੈ? ਕਿਸੇ ਦੀ ਮਦਦ ਕਰਨੀ। ਠੀਕ ਹੈ, ਸਿਰ ਤੇ ਹੱਥ ਰੱਖਣਾ ਦਾ ਮਤਲਬ ਹੈ ਕਿਸੇ ਦੀ ਮਦਦ ਕਰਨੀ। ਅੱਗੇ ਚੱਲਦੇ ਹਾਂ। ਸ਼ਨੀਚਰ ਆਉਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਸ਼ਨੀਚਰ ਆਉਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਅੱਗੇ ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਪਹਿਲੇ ਨੰਬਰ ਤੇ ਹੈ ਚੰਗੇ ਦਿਨ ਆਉਣਾ, ਦੂਸਰਾ ਹੈ ਮਾੜੇ ਦਿਨ ਆਉਣਾ, ਤੀਸਰਾ ਹੈ ਬਦਲਾ ਲੈਣਾ ਤੇ ਚੌਥਾ ਹੈ ਵਧੀਆ ਕਾਮਯਾਬੀ ਮਿਲਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਮਾੜੇ ਦਿਨ ਆਉਣਾ। ਠੀਕ ਹੈ ਨਾ, ਸ਼ਨੀਚਰ ਆਉਣਾ ਦਾ ਮਤਲਬ ਕੀ ਹੈ? ਮਾੜੇ ਦਿਨ ਆਉਣਾ। ਅਗਲੇ ਕੁਐਸਚਨ ਤੇ ਚੱਲਦੇ ਹਾਂ। ਸਬਰ ਦਾ ਘੁੱਟ ਭਰਨਾ ਮਤਲਬ ਕੀ ਹੈ ਇਸ ਮੁਹਾਵਰੇ ਦਾ? ਸਬਰ ਦਾ ਘੁੱਟ ਭਰਨਾ ਮੁਹਾਵਰੇ ਦਾ ਕੀ ਮਤਲਬ ਹੈ? ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਹੱਸ ਪੈਣਾ, ਦੂਸਰੀ ਹੈ ਬਹੁਤ ਹੌਸਲੇ ਨਾਲ ਦੁੱਖ ਸਹਿਣਾ, ਤੀਸਰੀ ਹੈ ਗੁੱਸਾ ਕਰਨਾ ਤੇ ਚੌਥੀ ਹੈ ਰੋਣਾ। ਠੀਕ ਹੈ, ਇਸ ਦਾ ਸਹੀ ਮਤਲਬ ਕੀ ਹੈ? ਬਹੁਤ ਹੌਸਲੇ ਨਾਲ ਦੁੱਖ ਸਹਿਣਾ। ਠੀਕ ਹੈ, ਅੱਗੇ ਚੱਲਦੇ ਹਾਂ। ਸੁੱਕੇ ਬਾਗ ਹਰੇ ਹੋਣਾ ਦਰਸਾਉਂਦਾ ਹੈ, ਕਿਸ ਨੂੰ ਦਰਸਾਉਂਦਾ ਹੈ? ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਗਰੀਬੀ ਵੱਧ ਜਾਣੀ, ਤਬਾਹੀ ਹੋ ਜਾਣੀ, ਅੱਗੇ ਹੈ ਕਿਸਮਤ ਬਦਲ ਜਾਣੀ ਤੇ ਲਾਸਟ ਹੈ ਘਰ ਛੱਡ ਦੇਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਸੁੱਕੇ ਬਾਗ ਹਰੇ ਹੋਣਾ ਮਤਲਬ ਕਿਸਮਤ ਬਦਲ ਜਾਣੀ। ਇਸ ਦਾ ਸਹੀ ਉੱਤਰ ਹੈ ਕਿਸਮਤ ਬਦਲ ਜਾਣੀ। ਠੀਕ ਹੈ, ਠੀਕ ਹੈ, ਅੱਗੇ ਚੱਲਦੇ ਹਾਂ। ਸੁਰਖਾਬ ਦਾ ਪਰ ਲੱਗਣਾ ਦਾ ਸਹੀ ਅਰਥ ਕੀ ਹੈ? ਇਸ ਦੇ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਬਹੁਤ ਬਿਮਾਰ ਹੋ ਜਾਣਾ, ਸੈਕਿੰਡ ਹੈ ਆਪਣੇ ਤੇ ਗਰੂਰ ਆ ਜਾਣਾ, ਠੀਕ ਹੈ, ਤੇ ਤੀਸਰੇ ਨੰਬਰ ਤੇ ਹੈ ਭੁੱਖ ਲੱਗ ਜਾਣੀ ਤੇ ਚੌਥੇ ਨੰਬਰ ਤੇ ਹੈ ਰਿਸ਼ਤੇ ਬਣ ਜਾਣੇ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਆਪਣੇ ਤੇ ਗਰੂਰ ਆ ਜਾਣਾ। ਇਸ ਦਾ ਸਹੀ ਉੱਤਰ ਹੈ ਆਪਣੇ ਤੇ ਗਰੂਰ ਆ ਜਾਣਾ। ਸੁਰਖਾਬ ਦਾ ਪਰ ਲੱਗਣਾ ਦਾ ਮਤਲਬ ਹੈ ਆਪਣੇ ਤੇ ਗਰੂਰ ਆ ਜਾਣਾ। ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ, ਸ਼ੇਰ ਦੀ ਮੁੱਛ ਫੜਨੀ ਦਾ ਮਤਲਬ ਹੈ ਕੀ ਹੈ? ਆਪਸ਼ਨਸ ਦੇਖ ਲੈਂਦੇ ਹਾਂ। ਮੂਰਖਤਾ ਕਰਨੀ, ਬਹਾਦਰੀ ਵਾਲਾ ਕੰਮ ਕਰਨਾ, ਧੋਖਾ ਦੇਣਾ, ਮਾਫ ਕਰ ਦੇਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਬਹਾਦਰੀ ਵਾਲਾ ਕੰਮ ਕਰਨਾ। ਠੀਕ ਹੈ, ਸ਼ੇਰ ਦੀ ਮੁੱਛ ਫੜਨੀ ਦਾ ਮਤਲਬ ਹੈ ਬਹਾਦਰੀ ਵਾਲਾ ਕੰਮ ਕਰਨਾ। ਅੱਗੇ ਚੱਲਦੇ ਹਾਂ। ਸੱਤੀ ਕਪੜੀ ਅੱਗ ਲੱਗਣਾ ਦਾ ਸਹੀ ਅਰਥ ਕੀ ਹੈ? ਸੱਤੀ ਕਪੜੀ ਅੱਗ ਲੱਗਣਾ ਦਾ ਸਹੀ ਅਰਥ ਕੀ ਹੈ? ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਬਹੁਤ ਸੁਖੀ ਹੋਣਾ, ਦੂਸਰੇ ਨੰਬਰ ਤੇ ਹੈ ਸੜਬਲ ਜਾਣਾ, ਬਹੁਤ ਗੁੱਸਾ ਆ ਜਾਣਾ, ਤੀਸਰੇ ਨੰਬਰ ਤੇ ਹੈ ਡਰ ਡਰ ਕਰ ਕੰਬਣਾ, ਚੌਥੇ ਤੇ ਹੈ ਰੋਣਾ। ਠੀਕ ਹੈ, ਤੇ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਸੜਬਲ ਜਾਣਾ, ਬਹੁਤ ਗੁੱਸਾ ਆ ਜਾਣਾ। ਠੀਕ ਹੈ, ਕਈ ਵਾਰ ਆਪਾਂ ਗੱਲ ਕਰਦੇ ਨੇ ਕਿ ਉਸਨੇ ਗੱਲ ਹੀ ਅਜਿਹੀ ਕੀਤੀ ਕਿ ਮੇਰੇ ਸੱਤੀ ਕੱਪੜੀ ਅੱਗ ਲੱਗ ਗਈ, ਮਤਲਬ ਕਿ ਉਸਦੀ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਗਿਆ। ਠੀਕ ਹੈ, ਕਈ ਵਾਰ ਆਪਾਂ ਗੱਲ ਕਰਦੇ ਆ ਨਾ। ਚਲੋ ਅੱਗੇ ਦੇਖਦੇ ਹਾਂ। ਸਿਰ ਧੜ ਦੀ ਬਾਜੀ ਲਾਉਣਾ ਦਾ ਕੀ ਅਰਥ ਹੈ, ਕੀ ਮਤਲਬ ਹੈ ਇਸ ਮੁਹਾਵਰੇ ਦਾ? ਸਿਰ ਧੜ ਦੀ ਬਾਜੀ ਲਾਉਣਾ, ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ ਕੀ ਹੈ। ਪਹਿਲੀ ਹੈ ਨੀਂਦ ਵਿੱਚ ਸੋ ਜਾਣਾ, ਦੂਸਰੀ ਹੈ ਮੌਤ ਦੀ ਪਰਵਾਹ ਨਾ ਕਰਨਾ, ਤੀਸਰੀ ਹੈ ਬਹੁਤ ਰੁੱਝੇ ਹੋਣਾ, ਤੇ ਚੌਥੀ ਹੈ ਕਿਸੇ ਤੇ ਗੁੱਸਾ ਕਰਨਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਮੌਤ ਦੀ ਪਰਵਾਹ ਨਾ ਕਰਨਾ। ਜਿਵੇਂ ਜਿਹੜੇ ਸਾਡੇ ਫੌਜੀ ਵੀਰ ਨੇ, ਅਸੀਂ ਕਹਿ ਦਿੰਦੇ ਨੇ ਨਾ ਕਿ ਸਾਡੇ ਜਿਹੜੇ ਫੌਜੀ ਵੀਰ ਨੇ ਦੇਸ਼ ਦੀ ਖਾਤਰ ਸਿਰ ਧੜ ਦੀ ਬਾਜੀ ਲਗਾਉਣ ਤੋਂ ਨਹੀਂ ਡਰਦੇ। ਠੀਕ ਹੈ, ਅੱਗੇ ਚੱਲਦੇ ਹਾਂ। ਸਿਰ ਫੇਰਨਾ ਦਾ ਸਹੀ ਅਰਥ ਕੀ ਹੈ? ਇਸ ਦੀ ਆਪਸ਼ਨਸ ਨੇ, ਪਹਿਲੀ ਹੈ ਕਿਸੇ ਦੀ ਮਦਦ ਕਰਨੀ, ਦੂਸਰੀ ਹੈ ਨਾ ਕਰਨੀ ਜਾਂ ਇਨਕਾਰ ਕਰਨਾ, ਤੀਸਰੀ ਹੈ ਗੁੱਸਾ ਕਰਨਾ ਤੇ ਚੌਥੀ ਹੈ ਖੁਸ਼ੀ ਮਨਾਉਣਾ। ਠੀਕ ਹੈ, ਇਸ ਦਾ ਸਹੀ ਇਸ ਦਾ ਉੱਤਰ ਕੀ ਹੋ ਸਕਦਾ ਹੈ? ਸਿਰ ਫੇਰਨਾ ਦਾ ਸਹੀ ਉੱਤਰ ਹੈ ਨਾ ਕਰਨੀ, ਇਨਕਾਰ ਕਰ ਦੇਣਾ। ਠੀਕ ਹੈ, ਅੱਗੇ ਦੇਖਦੇ ਹਾਂ। ਸਿਰ ਤਲੀ ਤੇ ਧਰਨਾ ਦਾ ਅਰਥ ਕੀ ਹੈ? ਇਸ ਦੀ ਆਪਸ਼ਨਸ ਨੇ, ਪਹਿਲੀ ਹੈ ਨੀਂਦ ਲੈਣਾ, ਦੂਸਰੀ ਹੈ ਕੁਰਬਾਨੀ ਲਈ ਤਿਆਰ ਹੋਣਾ, ਤੀਸਰੀ ਹੈ ਕਿਸੇ ਤੋਂ ਡਰ ਜਾਣਾ ਤੇ ਚੌਥੀ ਹੈ ਸਵਾਲ ਪੁੱਛਣਾ। ਠੀਕ ਹੈ, ਇਸ ਦੇ ਸਹੀ ਉੱਤਰ ਕੀ ਹੋ ਸਕਦਾ ਹੈ? ਸਿਰ ਤਲੀ ਤੇ ਧਰਨਾ, ਕੁਰਬਾਨੀ ਲਈ ਤਿਆਰ ਹੋ ਜਾਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੈ? ਕੁਰਬਾਨੀ ਲਈ ਤਿਆਰ ਹੋ ਜਾਣਾ। ਅਗਲਾ ਕੁਐਸਚਨ ਦੇਖਦੇ ਨੇ। ਸਾਖੀ ਭਰਨੀ ਮੁਹਾਵਰੇ ਦਾ ਕੀ ਅਰਥ ਹੈ? ਸਾਖੀ ਭਰਨੀ ਮੁਹਾਵਰੇ ਦਾ ਕੀ ਅਰਥ ਹੈ? ਇਸ ਦੀਆਂ ਆਪਸ਼ਨਸ ਨੇ ਦਾਨ ਕਰਨਾ, ਦੂਸਰੀ ਗਵਾਹੀ ਦੇਣਾ, ਅੱਗੇ ਹੈ ਕਿਸੇ ਦੀ ਸੇਵਾ ਕਰਨੀ, ਚੌਥੀ ਹੈ ਮਾਫ ਕਰਨਾ। ਠੀਕ ਹੈ, ਇਸ ਦਾ ਸਹੀ ਉੱਤਰ ਹੈ ਕਿਸੇ ਦੀ ਗਵਾਹੀ ਦੇਣੀ। ਸਾਖੀ ਭਰਨੀ ਦਾ ਸਾਖੀ ਭਰਨੀ ਮੁਹਾਵਰੇ ਦਾ ਸਹੀ ਉੱਤਰ ਹੈ ਕਿਸੇ ਦੀ ਗਵਾਹੀ ਦੇਣੀ। ਠੀਕ ਹੈ, ਅੱਗੇ ਚੱਲਦੇ ਹਾਂ। ਅਗਲਾ ਹੈ ਸਿਰੇ ਚੜ੍ਹਨਾ ਦਾ ਮਤਲਬ ਕੀ ਹੈ? ਸਿਰੇ ਚੜ੍ਹਨਾ ਮੁਹਾਵਰੇ ਦਾ ਮਤਲਬ ਕੀ ਹੈ? ਇਹ ਹੈ, ਪਹਿਲੀ ਆਪਸ਼ਨਸ ਹੈ ਬਹੁਤ ਸਿਆਣਾ ਹੋਣਾ, ਦੂਸਰੀ ਹੈ ਮੱਛਰਨਾ ਜਾਂ ਬੇਕਾਬੂ ਹੋ ਜਾਣਾ, ਤੀਸਰੀ ਹੈ ਬਹੁਤ ਸੰਤੁਸ਼ਟ ਹੋ ਜਾਣਾ, ਚੌਥੀ ਹੈ ਗੁੱਸੇ ਨਾਲ ਰੋਣਾ। ਠੀਕ ਹੈ, ਸਿਰੇ ਚੜ੍ਹਨਾ ਦਾ ਮਤਲਬ ਹੈ ਮੱਛਰਨਾ ਜਾਂ ਬੇਕਾਬੂ ਹੋ ਜਾਣਾ। ਜਿਵੇਂ ਅਸੀਂ ਕਿਸੇ ਬੱਚੇ ਬਾਰੇ ਕਹਿ ਦਿੰਦੇ ਆ ਨਾ ਕਿ ਘਰਦਿਆਂ ਨੇ ਇਹਨੂੰ ਕੁਛ ਨਹੀਂ, ਘਰ ਵਾਲੇ ਕੁਛ ਨਹੀਂ ਬੋਲਦੇ, ਪੂਰਾ ਸਿਰੇ ਚੜ੍ਹਿਆ ਪਿਆ ਇਹ। ਠੀਕ ਹੈ ਨਾ, ਮਤਲਬ ਕਿ ਬੇਕਾਬੂ ਹੋਇਆ ਪਿਆ, ਘਰਦਿਆਂ ਦੇ ਕਹਿਣੇ ਤੋਂ ਬਿਲਕੁਲ ਬਾਹਰ ਹੈ। ਠੀਕ ਹੈ, ਤੇ ਇਹ ਸਨ ਸਾਡੇ ਸੱਸੇ ਨਾਲ ਸ਼ੁਰੂ ਹੋਣ ਵਾਲੇ ਮੁਹਾਵਰੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜਾ ਤੁਹਾਡਾ C D P O ਦਾ ਪੇਪਰ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ Goyala Classes ਵੱਲੋਂ ਜਿਹੜੀਆਂ ਕਿ ਬਾਈ ਨਵੰਬਰ ਤੋਂ ਔਨਲਾਈਨ ਤੇ ਆਫਲਾਈਨ ਕਲਾਸਿਸ ਸ਼ੁਰੂ ਹੋਣ ਜਾ ਰਹੀਆਂ ਹਨ, ਜਿਸ ਦੇ ਵਿੱਚ ਕ੍ਰੈਸ਼ ਕੋਰਸ ਤੇ ਟੈਸਟ ਸੀਰੀਜ਼ ਵੀ ਸ਼ੁਰੂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੀ ਕੀਮਤ ਇਸ ਤਰ੍ਹਾਂ ਹੈ। ਜਿਹੜੀ ਟੈਸਟ ਸੀਰੀਜ਼ ਹੈ, ਉਹ ਸਿਰਫ ਔਰ ਸਿਰਫ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਮਿਲਣਗੀਆਂ ਤੇ ਜਿਹੜਾ ਕ੍ਰੈਸ਼ ਕੋਰਸ ਹੈ, ਉਹ ਉਸ ਦੀ ਕੀਮਤ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਹੈ। ਤੇ ਤੁਸੀਂ ਸਾਡੀ ਟੈਸਟ ਸੀਰੀਜ਼ ਦੀਆਂ ਕਲਾਸਿਸ ਜਿਹੜੀਆਂ ਹੈ, Goyala Classes ਐਪ ਨੂੰ ਡਾਊਨਲੋਡ ਕਰਕੇ ਜੁਆਇਨ ਕਰ ਸਕਦੇ ਹੋ।